बहुत ही बड़ा खुशी का दिन है हमारे लिए, क्योंकि हमारा एक बच्चा रवि बाली जी और उसकी समूची टीम ने भारतीय वाल्मीकि धर्म समाज भावाधस को फिर से आपस में मिलने का जो प्रोग्राम बनाया है, उससे हम सब बहुत खुश हैं और उनसे उम्मीद भी है कि वो जो आज उन्हें भारतीय वाल्मीकि धर्म समाज भावाधस का केंद्रीय कार्यकारिणी सदस्य नियुक्त किया गया है, तो उस पे वो ज़रूर खरे उतरेंगे और समाज में फैली कुरीति, कुप्रथा, अंधविश्वास, नशाखोरी, उसको दूर करेंगे। और जैसे कि समाज के ऊपर जो भी अत्याचार होते हैं, उस पे भी हमारे जो लीडर हैं नरेश धींगान जी और जो भारतीय वाल्मीकि धर्म समाज भावाधस के राष्ट्रीय यूथ विंग के, सॉरी, राजनीति के अध्यक्ष हैं, वो सारे मिलकर और जहां बाली साहब को आज भावाधस का केंद्रीय कार्यकारिणी नियुक्त किया गया, वहीं धींगान साहब के द्वारा उन्हें आज भारतीय वाल्मीकि धर्म समाज राजनीति विंग का राष्ट्रीय सचिव लगाया गया है। तो मैं जहां उनको मुबारकबाद देता हूं, तो वहीं पर उनका धन्यवाद भी करता हूं, उनकी पूरी टीम का धन्यवाद करता हूं कि फिर से उन्होंने हमारे और हमारे संगठन के ऊपर विश्वास जताया है। धन्यवाद। जय वाल्मीकि।
ਜਿਹੜਾ ਇਹ ਦੁਬਾਰਾ ਘਰ ਵਾਪਸੀ ਕੀਤੀ ਹੈ, ਕੀ ਕਹਿਣਾ?
यदि जग में जीऊँ तो ऐसे जीऊँ, ज्यों जल में कमल का फूल रहे, जब अंत समय मैं प्राण तजूँ, करतार तुम्हारे हाथों में। ਪਾਵਨ ਯੋਗ ਵਸ਼ਿਸ਼ਟ ਦਾ ਇਹ ਸ਼ਲੋਕ, ਮੈਂ ਇਸੇ ਸ਼ਲੋਕ ਨੂੰ ਅੱਗੇ ਵਧਾਉਂਦੇ ਹੋਏ ਧੰਨਵਾਦ ਕਰਦਾ ਪਰਮ ਆਦਰਨੀय ਪਰਮ ਸਤਿਕਾਰਯੋਗ ਬਾਲਚੰਦ ਬੋਹਤ ਜੀ ਸਾਹਿਬ ਦਾ ਔਰ ਵੀਰਸ਼੍ਰੇਸ਼ਠ ਸ਼ਿਵ ਕੁਮਾਰ ਬਿਰਲਾਨ ਸਾਹਿਬ ਦਾ, ਵੱਡੇ ਵੀਰ ਨਰੇਸ਼ ਧੀਂਗਾਨ ਜੀ ਦਾ, ਅਜੇ ਪਾਲ ਜੀ ਦਾ, ਇਹਨਾਂ ਦੀ ਸਮੁੱਚੀ ਟੀਮ ਦਾ, ਜਿਨ੍ਹਾਂ ਨੇ ਕਿ ਅੱਜ ਭਾਰਤੀ ਵਾਲਮੀਕੀ ਧਰਮ ਸਮਾਜ ਦੇ ਨਾਲ ਦੁਬਾਰਾ ਤੋਂ ਅਸੀਂ ਆਪਸ 'ਚ ਇਕੱਠੇ ਹੋਏ ਹਾਂ। ਔਰ ਮੈਂ ਇਸ ਗੱਲ ਦਾ ਵਿਸ਼ਵਾਸ ਦਿਵਾਉਣਾ ਆਪਣੇ ਸਾਰੇ ਸਾਥੀਆਂ ਵੱਲੋਂ, ਜਿੰਨੇ ਮੇਰੇ ਨਾਲ ਮੇਰੇ ਸਾਥੀ ਪਹੁੰਚੇ ਆ, ਦੀਪਕ ਖੋਸਲਾ ਜੀ, ਵਿਕਾਸ ਜੀ, ਬੌਬੀ ਜੀ, ਬਿੱਟੂ ਜੀ, ਬਬਲਾ ਜੀ, ਅਮਨ ਬਾਲੀ, ਸਾਰੇ ਟੋਟਲ ਜਿੰਨੇ ਮੈਂ ਨਾਮ ਕਿਹਦਾ ਕਿਹਦਾ ਲਵਾਂ ਹੁਣ, ਸਤਨਾਮ ਬਾਬਾ ਜੀ, ਸਾਰਿਆਂ ਵੱਲੋਂ ਵਿਸ਼ਵਾਸ ਦਿਵਾਉਣਾ ਭਾਰਤੀ ਵਾਲਮੀਕੀ ਧਰਮ ਸਮਾਜ ਨੂੰ ਕਿ ਦੱਬੇ ਕੁਚਲੇ ਲੋਕਾਂ ਦੀ ਜਿਹੜੀ ਲੜਾਈ ਹੈ, ਉਸ ਲੜਾਈ ਦੇ ਵਿੱਚ ਭਾਰਤੀ ਵਾਲਮੀਕੀ ਧਰਮ ਸਮਾਜ ਨਰੇਸ਼ ਧੀਂਗਾਨ ਜੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਆ। ਔਰ ਵਿਵਸਥਾ ਪਰਿਵਰਤਨ ਦੀ ਜਿਹੜੀ ਲਹਿਰ ਆ, ਅਸੀਂ ਕੋਸ਼ਿਸ਼ ਕਰਾਂਗੇ ਪ੍ਰਗਟ ਦਿਵਸ ਤੋਂ ਬਾਅਦ ਇਹਨੂੰ ਫੁੱਲ ਫਲੈਸ਼ ਤਰੀਕੇ ਨਾਲ, ਵਧੀਆ ਤਰੀਕੇ ਨਾਲ ਅਮਲ ਕਰੀਏ, ਤਾਂ ਜੋ ਸਮਾਜ ਦੇ ਵਿੱਚ ਹੋ ਰਿਹਾ ਧੱਕਾ, ਚਾਹੇ ਉਹ ਕਿਸੇ ਵਿਅਕਤੀ ਵਿਸ਼ੇਸ਼ ਵੱਲੋਂ ਕੀਤਾ ਜਾ ਰਿਹਾ ਹੈ, ਕਿਸੇ ਅਫਸਰ ਵੱਲੋਂ ਕੀਤਾ ਜਾ ਰਿਹਾ, ਕਿਸੇ ਐਮਐਲਏ ਸਾਹਿਬਾਨਾਂ ਵੱਲੋਂ, ਕੌਂਸਲਰ ਸਾਹਿਬਾਨ ਵੱਲੋਂ, ਕਿਸੇ ਰਾਜਨੀਤਿਕ ਲੀਡਰ ਵੱਲੋਂ ਕੀਤਾ ਜਾ ਰਿਹਾ, ਉਹਦੇ ਖਿਲਾਫ ਅਸੀਂ ਗੱਜ ਵੱਜ ਕੇ ਆਵਾਜ਼ ਬੁਲੰਦ ਕਰਾਂਗੇ। ਔਰ ਜਿਹੜਾ ਦਲਿਤਾਂ ਉੱਪਰ ਜਾਂ ਆਮ ਮਜ਼ਲੂਮ ਕਿਸੇ ਵੀ ਜਾਤੀ ਦਾ ਕੋਈ ਬੰਦਾ, ਉਹਦੇ ਨਾਲ ਅਤਿਆਚਾਰ ਹੋਏਗਾ, ਅਸੀਂ ਆਵਾਜ਼ ਬੁਲੰਦ ਕਰਕੇ ਉਹਨੂੰ ਇਨਸਾਫ ਦਿਵਾਉਣ ਦੀ ਪੂਰੀ ਕੋਸ਼ਿਸ਼ ਕਰਾਂਗੇ।
ਜੀ ਧੀਂਗਾਨ ਸਾਹਿਬ, ਜਿਹੜੀ ਅੱਜ ਦੀ
ਅੱਜ ਭਾਰਤੀ ਵਾਲਮੀਕੀ ਧਰਮ ਸਮਾਜ ਭਾਵਾਧਸ ਦੀ ਜਿਹੜੀ ਇੱਕ ਵਿਸ਼ੇਸ਼ ਬੈਠਕ ਜਿਹੜੀ ਹੈ, ਖਾਸ ਕਰਕੇ ਜਿਹੜੀ ਸੈਂਟਰ ਦੇ ਵਿੱਚੋਂ ਸਾਡੇ ਵਰੋਤਮ ਸ਼ਿਵ ਕੁਮਾਰ ਬਿਰਲਾ ਜੀ ਮੁੱਖ ਸੰਚਾਲਕ, ਰਾਸ਼ਟਰੀ ਨਿਰਦੇਸ਼ਕ ਬਾਬਾ ਬਾਲਚੰਦ ਬਹੁਤ ਜੀ ਵਿਸ਼ੇਸ਼ ਤੌਰ ਤੇ ਜੋ ਪਹੁੰਚੇ ਆ ਔਰ ਅੱਜ ਬਹੁਤ ਵੱਡੀ ਇੱਕ ਉਪਲਬਧੀ ਜਿਹੜੀ ਆ ਭਾਵਾਧਸ ਨੂੰ ਮਿਲੀ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਛੋਟੇ ਵੀਰ ਰਵੀ ਬਾਲੀ ਸਾਹਿਬ ਅਤੇ ਉਹਨਾਂ ਦੀ ਸਮੁੱਚੀ ਟੀਮ ਜਿਹੜੀ ਆ, ਉਹ ਅੱਜ ਭਾਰਤੀ ਵਾਲਮੀਕੀ ਧਰਮ ਸਮਾਜ ਦੇ ਵਿੱਚ ਘਰ ਵਾਪਸੀ ਕਰੀ ਹੈ, ਕਿਉਂਕਿ ਉਹ ਪਰਿਵਾਰ ਦਾ ਇੱਕ ਹਿੱਸਾ ਸੀ ਔਰ ਅੱਜ ਉਹਨਾਂ ਨੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਕੇ ਪਰਿਵਾਰ ਨੂੰ ਹੋਰ ਜ਼ਿਆਦਾ ਮਜ਼ਬੂਤ ਕਰਿਆ ਵਾ। ਔਰ ਉਹਨਾਂ ਦੇ ਨਾਲ ਨਾਲ ਜਿੱਥੇ ਵੀਰ ਰਵੀ ਬਾਲੀ ਜੀ ਨੂੰ ਅਸੀਂ ਭਾਵਾਧਸ ਦਾ ਰਾਸ਼ਟਰੀ ਕਾਰਜਕਾਰਨੀ ਮੈਂਬਰ ਬਣਾਇਆ ਵਾ, ਉੱਥੇ ਉਹਨਾਂ ਨੂੰ ਭਾਵਾਧਸ ਦਾ ਰਾਸ਼ਟਰੀ ਜਨਰਲ ਸਕੱਤਰ ਰਾਜਨੀਤਿਕ ਵਿੰਗ ਦਾ ਜਿਹੜਾ ਵਾ ਉਹਨਾਂ ਦੀ ਘੋਸ਼ਣਾ ਕੀਤੀ ਹੈ ਔਰ ਉਹਨਾਂ ਦੇ ਨਾਲ ਬਹੁਤ ਵੱਡੀ ਗਿਣਤੀ ਦੇ ਵਿੱਚ ਜਿਹੜੇ ਵੀਰ ਆ ਉਹ ਸ਼ਾਮਲ ਹੋਏ ਆ ਔਰ ਵੀਰ ਰਵੀ ਬਾਲੀ ਜੀ ਨਾਲ ਸਲਾਹ ਮਸ਼ਵਰਾ ਕਰਕੇ ਉਹਨਾਂ ਨੂੰ ਸਾਰਿਆਂ ਨੂੰ ਮਾਣ ਅਤੇ ਸਨਮਾਨ ਦਿੱਤਾ ਜਾਏਗਾ। ਔਰ ਮੈਂ ਸਾਰੇ ਹੀ ਜਿੱਥੇ ਆਪਣੇ ਪਰਿਵਾਰ ਦੇ ਵਿੱਚ ਸ਼ਾਮਲ ਹੋਣ ਤੇ ਬਾਲੀ ਸਾਹਿਬ ਦੇ ਸਮੁੱਚੀ ਟੀਮ ਨੂੰ ਜਿੱਥੇ ਮੁਬਾਰਕਬਾਦ ਦਿੰਦਾ ਮੈਂ, ਉੱਥੇ ਭਾਵਾਧਸ ਦਾ ਰਾਸ਼ਟਰੀ ਨਿਰਦੇਸ਼ਕ ਹੋਣ ਦੇ ਨਾਤੇ ਉਹਨਾਂ ਨੂੰ ਇਸ ਗੱਲ ਦਾ ਵਿਸ਼ਵਾਸ ਦਿਵਾਉਂਦੇ ਹਾਂ ਕਿ ਉਹਨਾਂ ਨੂੰ ਮਾਣ ਅਤੇ ਸਨਮਾਨ ਦੀ ਕਦੇ ਵੀ ਕੋਈ ਕਮੀ ਨਹੀਂ ਰਹਿਣ ਦਿੱਤੀ ਜਾਏਗੀ। ਇੰਨੀ ਬੇਨਤੀਆਂ ਕਰਦਾ ਹੋਇਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ।
ਬਹੁਤ ਹੀ ਅੱਜ ਮੁਬਾਰਕਾਂ ਦਾ ਦਿਨ ਹੈ। ਵੀਰ ਰਵੀ ਬਾਲੀ ਜੀ ਆਪਣੀ ਸਮੁੱਚੀ ਲੀਡਰਸ਼ਿਪ, ਸਮੁੱਚੀ ਟੀਮ ਦੇ ਨਾਲ ਭਾਰਤੀ ਵਾਲਮੀਕੀ ਧਰਮ ਸਮਾਜ ਦਾ ਹਿੱਸਾ ਬਣੇ ਹੈ ਤੇ ਉਹਦੇ ਨਾਲ ਹੀ ਜਿਹੜਾ ਰਾਸ਼ਟਰੀ ਵਿੰਗ ਹੈ ਭਾਵਾਧਸ ਦਾ, ਜਿਹਦਾ ਮੈਂ ਵਾਈਸ ਪ੍ਰਧਾਨ ਹੈ, ਤੇ ਮੇਰੇ ਨਾਲ ਉਹ ਜਨਰਲ ਸੈਕਟਰੀ ਬਣੇ ਨੇ, ਜਿਹੜੇ ਮੁੱਖ ਸਚਿਵ ਜਿਹਨੂੰ ਕਿਹਾ ਜਾਂਦਾ ਹਿੰਦੀ 'ਚ। ਤੇ ਮੈਨੂੰ ਬਹੁਤ ਅੱਜ ਖੁਸ਼ੀ ਹੈ, ਕਿਉਂਕਿ ਹੁਣ ਮੈਨੂੰ ਪਤਾ ਹੈ ਕਿ ਧੰਗਾਨ ਸਾਹਿਬ ਦੀਆਂ ਅਸੀਂ ਦੋ ਸੱਜੀਆਂ ਖੱਬੀਆਂ ਬਾਵਾਂ। ਸਮਾਜ ਦੇ ਵਿੱਚ ਜਿੰਨੀਆਂ ਵੀ ਕੁਰੀਤੀਆਂ, ਜਿਹੜੇ ਵੀ ਮਾੜੇ ਅਨਸਰ ਹੈ, ਸਮਾਜ ਨੂੰ ਦੱਬਣ ਕੁਚਲਣ ਦੀ ਕੋਸ਼ਿਸ਼ ਕਰਦੇ ਆ, ਉਹਨਾਂ ਖਿਲਾਫ ਅਸੀਂ ਜਿਹੜੀ ਲੜਾਈ ਹੈ ਆਪਣੀ ਹੋਰ ਮਜ਼ਬੂਤੀ ਦੇ ਨਾਲ ਲੜਾਂਗੇ। ਤੇ ਖਾਸ ਕਰਕੇ ਲੁਧਿਆਣਾ ਕਾਰਪੋਰੇਸ਼ਨ ਜਿਹੜੀ ਠੱਗੀ ਠੋਰੀ ਹੋ ਰਹੀ ਹੈ, ਉਹਦੇ ਖਿਲਾਫ ਜਿਹੜੀ ਅਸੀਂ ਆਪਣੀ ਜੰਗ ਹੈ, ਉਹ ਸ਼ੋਭਾ ਯਾਤਰਾ ਜਿਹੜੀ 5 ਅਕਤੂਬਰ ਦੀ, ਉਸ ਤੋਂ ਬਾਅਦ ਜਿਹੜੀ ਅਸੀਂ ਜੰਗ ਦੀ ਤਿਆਰੀ ਕਰਕੇ ਜਿੰਨਾ ਵੀ ਵਾਲਮੀਕੀ ਸਮਾਜ ਦਾ ਦੱਬਿਆ ਕੁਚਲਿਆ ਜਿਹੜਾ ਵਰਗ ਆ, ਖਾਸ ਕਰਕੇ ਕਾਰਪੋਰੇਸ਼ਨ ਜਾਂ ਹੋਰ ਅਦਾਰਿਆਂ ਦੇ ਵਿੱਚ ਆ, ਉਹਨਾਂ ਦੀ ਅਸੀਂ ਲੜਾਈ ਲੜਾਂਗੇ। ਮੈਨੂੰ ਬਹੁਤ ਬਹੁਤ ਮੁਬਾਰਕਬਾਦ ਬਾਲੀ ਸਾਹਿਬ ਨੂੰ। ਧੰਗਾਨ ਸਾਹਿਬ ਦੇ ਪ੍ਰਯਾਸ ਨਾਲ ਅੱਜ ਬਿਰਲਾ ਜੀ ਆਏ ਨੇ, ਸਾਡੇ ਮੁੱਖ ਸੰਚਾਲਕ ਸਾਹਿਬ, ਉਹਨਾਂ ਦੇ ਨਾਲ ਪ੍ਰਚਾਰਕ ਸਾਹਿਬ ਆਏ, ਇਹਨਾਂ ਦਾ ਬਹੁਤ ਸਾਰਾ ਧੰਨਵਾਦ, ਸਵਾਗਤ, ਬਹੁਤ ਬਹੁਤ ਮੁਬਾਰਕਾਂ, ਧੰਨਵਾਦ।